ਬਠਿੰਡਾ ਦੇ ਵਿੱਚ ਸ਼ਖਸ ਨੇ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ। ਲਾਇਸੈਂਸੀ ਰਿਵਾਲਵਰ ਦੇ ਨਾਲ 3 ਗੋਲੀਆਂ ਮਾਰੀਆਂ ਨੇ। ਘਰੇਲੂ ਕਲੇਸ਼ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ। ਇੱਕ ਪਤੀ ਨੇ ਆਪਣੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਹ ਇੱਕ ਨਹੀਂ, ਦੋ ਨਹੀਂ, ਬਲਕਿ 3 ਗੋਲੀਆਂ ਆਪਣੀ ਪਤਨੀ ਦੇ ਮਾਰੀਆਂ। ਲਾਇਸੈਂਸੀ ਰਿਵਾਲਵਰ ਦੇ ਨਾਲ ਉਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਦੋਵਾਂ ਦੇ ਵਿਚਾਲੇ ਘਰੇਲੂ ਕਲੇਸ਼ ਰਹਿੰਦਾ ਸੀ, ਜਿਸ ਕਰਕੇ ਉਸਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਇਹੀ ਨਹੀਂ, ਵਾਰਦਾਤ ਕਰਨ ਤੋਂ ਬਾਅਦ ਮੁਲਜ਼ਮ ਪਤੀ ਮੌਕੇ ਤੋਂ ਫਰਾਰ ਹੋ ਗਿਆ। ਬਠਿੰਡਾ ਦਾ ਪਿੰਡ ਪੱਕਾ ਕਲਾਂ, ਜਿੱਥੇ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਤੀ ਨੇ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਬਠਿੰਡਾ ਦੇ ਪੱਕਾ ਕਲਾਂ ਤੋਂ ਇਹ ਖਬਰ ਹੈ, ਵੱਡੀ ਵਾਰਦਾਤ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਘਰੇਲੂ ਕਲੇਸ਼ ਰਹਿੰਦਾ ਸੀ, 3 ਗੋਲੀਆਂ ਮਾਰੀਆਂ, ਲਾਇਸੈਂਸੀ ਰਿਵਾਲਵਰ ਸੀ ਜਿਸ ਦੇ ਨਾਲ ਆਪਣੀ ਪਤਨੀ ਦਾ ਹੀ ਕਤਲ ਕਰ ਦਿੱਤਾ ਤੇ ਕਤਲ ਕਰਨ ਤੋਂ ਬਾਅਦ ਮੁਲਜ਼ਮ ਪਤੀ ਫਰਾਰ ਹੋ ਗਿਆ ਹੈ। ਬਠਿੰਡਾ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ ਪਿੰਡ ਪੱਕਾ ਕਲਾਂ ਦੇ ਵਿੱਚ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਹ ਦੱਸਿਆ ਜਾ ਰਿਹਾ ਹੈ ਕਿ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੀ ਪਤਨੀ ਦੇ 3 ਗੋਲੀਆਂ ਮਾਰੀਆਂ। ਹਾਲਾਂਕਿ ਆਲੇ ਦੁਆਲੇ ਦੇ ਲੋਕਾਂ ਵੱਲੋਂ ਉਸ ਨੂੰ ਹਸਪੀਟਲ ਲਿਜਾਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੀ ਮੌਤ ਹੋ ਗਈ ਹੈ। ਲਾਇਸੈਂਸੀ ਰਿਵਾਲਵਰ ਨਾਲ ਗੋਲੀਆਂ ਮਾਰ ਕੇ ਪਤੀ ਫਰਾਰ ਹੋ ਗਿਆ ਹੈ। ਘਰੇਲੂ ਕਲੇਸ਼ ਇਸ ਦਾ ਕਾਰਨ ਬਣਿਆ ਹੈ। ਹੁਣ ਪੁਲਿਸ ਮੁਲਜ਼ਮ ਪਤੀ ਦੀ ਭਾਲ ਕਰ ਰਹੀ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਸੂਰਜ ਭਾਨ ਜੁੜੇ ਨੇ। ਸੂਰਜ, ਕੀ ਕੁਝ ਅਪਡੇਟ? ਪਤੀ ਨੇ ਪਤਨੀ ਦਾ ਕਤਲ ਕਰ ਦਿੱਤਾ ਹੈ।
ਬਿਲਕੁਲ ਕੋਈ ਦੋ ਰਾਏ ਨਹੀਂ ਹੈ, ਮਾਮੂਲੀ ਵਿਵਾਦ ਇਸ ਕਤਲ ਦੀ ਕਿਤੇ ਨਾ ਕਿਤੇ ਵਜ੍ਹਾ ਰਿਹਾ ਹੈਗਾ ਔਰ ਮਾਮੂਲੀ ਵਿਵਾਦ ਦੇ ਕਰਕੇ ਇੱਕ ਜਿਹੜਾ ਪਤੀ ਨੇ ਆਪਦੀ ਪਤਨੀ ਦੇ 3 ਗੋਲੀਆਂ ਮਾਰੀਆਂ ਤੇ ਉਸ ਤੋਂ ਬਾਅਦ ਉਸ ਨੂੰ ਹਸਪੀਟਲ ਲਿਜਾਂਦਿਆਂ ਸਾਰ ਉਸ ਦੀ ਮੌਤ ਹੋ ਗਈ ਹੈ। ਫਿਲਹਾਲ ਮੁੱਢ ਦਾ ਕਾਰਨ ਹੈ ਜਿਹੜਾ ਹੁਣ ਤੱਕ ਘਰੇਲੂ ਕਲੇਸ਼ ਹੀ ਦੱਸਿਆ ਜਾ ਰਿਹਾ ਔਰ ਦੂਸਰੇ ਪਾਸੇ ਪੁਲਿਸ ਵੱਲੋਂ ਬੇਸ਼ੱਕ ਮ੍ਰਿਤਕ ਦੇ ਬ੍ਰਦਰ ਦੇ ਬਿਆਨਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ, ਪਰ ਹਜੇ ਤੱਕ ਪੁਲਿਸ ਦੇ ਹੱਥ ਖਾਲੀ ਨੇ। ਨਾ ਤਾਂ ਪੁਲਿਸ ਨੂੰ ਹਜੇ ਤੱਕ ਉਹ ਵੈਪਨ ਰਿਕਵਰ ਹੋਇਆ ਔਰ ਨਾ ਹੀ ਪੁਲਿਸ ਦੇ ਕੋਲ ਜਿਹੜਾ ਆਰੋਪੀ ਹੈ, ਹਜੇ ਤੱਕ ਪੁਲਿਸ ਨੇ ਉਸ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ।
ਜੀ
ਪਰ ਕਿਤੇ ਨਾ ਕਿਤੇ ਜਾ ਕੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀਆਂ ਇਹ ਖਬਰ ਹੈ ਜਿਹੜੀ ਉਹ ਬਠਿੰਡਾ ਤੋਂ ਸਾਹਮਣੇ ਆਈ ਹੈ।
ਸੂਰਜ, ਹਾਲਾਂਕਿ ਮੁੱਢਲੀ ਜਾਣਕਾਰੀ ਹੈ, ਕੌਣ-ਕੌਣ ਸੀ ਪਰਿਵਾਰ ਦੇ ਵਿੱਚ, ਬੱਚੇ ਸੀ ਜਾਂ ਬੱਚੇ ਨਾਲ ਰਹਿੰਦੇ ਸੀ? ਜਦੋਂ ਇਹ ਘਟਨਾ ਵਾਪਰੀ ਉਸ ਵੇਲੇ ਕੌਣ-ਕੌਣ ਮੌਜੂਦ ਸੀ ਉਸ ਵਾਰਦਾਤ ਵਾਲੀ ਥਾਂ ਤੇ?
ਦੇਖੋ, 17 ਸਾਲ ਦਾ ਬੇਟਾ ਦੱਸਿਆ ਜਾ ਰਿਹਾ ਹੈ ਮ੍ਰਿਤਕ ਮਹਿਲਾ ਦਾ ਔਰ ਦੱਸ ਰਿਹਾ ਕਿ ਘਰ ਦੇ ਵਿੱਚ ਇੱਕ ਮਾਮੂਲੀ ਤਕਰਾਰ ਹੁੰਦੀ ਹੈ ਔਰ ਉਹ ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਗੱਲ ਹੱਥੋਂ ਪਾਈ ਤੱਕ ਤੇ ਫਾਇਰਿੰਗ ਤੱਕ ਆ ਜਾਂਦੀ ਹੈ। 3 ਗੋਲੀਆਂ ਵੈਪਨ ਦੇ ਵਿੱਚੋਂ ਚੱਲਦੀਆਂ ਨੇ, 2 ਗੋਲੀਆਂ ਪੇਟ ਦੇ ਵਿੱਚ ਲੱਗਦੀਆਂ ਨੇ।
ਜੀ
ਏਮਜ ਹਸਪੀਟਲ ਦੇ ਵਿੱਚ ਉਸ ਮਹਿਲਾ ਨੂੰ ਲਿਆਇਆ ਜਾਂਦਾ ਔਰ ਇਹ ਵੀ ਦੱਸ ਰਿਹਾ ਕਿ ਪਹਿਲਾਂ ਵੀ ਵਿਵਾਦ ਰਹਿੰਦਾ ਸੀ, ਪਹਿਲਾਂ ਵੀ 2-3 ਵਾਰ ਪੰਚਾਇਤਾਂ ਹੋਈਆਂ ਸੀ। ਹਾਲਾਂਕਿ ਵਿਆਹ ਨੂੰ 17-18 ਸਾਲ ਦੱਸ ਰਹੇ ਸੀ ਹੋ ਗਏ ਸੀ, ਪਰ ਫਿਰ ਵੀ ਲਗਾਤਾਰ ਘਰੇ ਕਲੇਸ਼ ਰਹਿੰਦਾ ਸੀ। ਪੰਚਾਇਤਾਂ ਤੋਂ ਬਾਅਦ ਵੀ ਕਿਤੇ ਨਾ ਕਿਤੇ ਲੜਾਈ ਜਿਹੜੀ ਨਹੀਂ ਮੁੱਕੀ ਤੇ ਆਖਰਕਾਰ ਉਸ ਮਹਿਲਾ ਦੇ ਖਤਮ ਹੋਣ ਦੇ ਨਾਲ ਫਿਲਹਾਲ ਇਹ ਮਾਮਲਾ ਹੈ ਜਿਹੜਾ ਉਹ ਕਿਤੇ ਨਾ ਕਿਤੇ ਜਾ ਕੇ ਕਤਲ ਦੇ ਨਾਲ ਉਸ ਪਤੀ ਦੇ ਉੱਪਰ ਮਾਮਲਾ ਹੈ ਉਹ ਦਰਜ ਹੋਇਆ ਹੈਗਾ ਜੀ।
ਠੀਕ ਹੈ ਸੂਰਜ, ਬਹੁਤ ਸ਼ੁਕਰੀਆ। ਸੂਰਜ ਭਾਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਬਠਿੰਡਾ ਦੇ ਪੱਕਾ ਕਲਾ ਪਿੰਡ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਹਾਲਾਂਕਿ ਵਿਆਹ ਨੂੰ 18-19 ਸਾਲ ਹੋ ਗਏ ਨੇ, 17 ਸਾਲ ਦਾ ਬੇਟਾ ਏ, ਪਰ ਇੱਕ ਪਤੀ ਨੇ ਆਪਣੀ ਪਤਨੀ ਦਾ ਘਰੇਲੂ ਕਲੇਸ਼ ਕਾਰਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ।